ਹਾਂਜੀ ਭਾਈ ਜੀ ਤੁਹਾਡਾ ਨਾਮ ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ٹرسٹ ਦੇ ਮਾਝਾ ਜ਼ੋਨ ਦਾ ਐਡਵਾਈਜ਼ਰ ਆ ਅੱਜ ਅਸੀਂ ਇੱਥੇ ਆਏ ਆ ਅੰਮ੍ਰਿਤਸਰ ਟੀਮ ਸਾਡੀ ਸਾਰੀ ਜਿਹੜੀ ਆ ਮਾਝਾ ਜ਼ੋਨ ਦੀ ਟੀਮ ਆ ਸਾਰੀ ਇੱਥੇ ਆਈ ਆ ਮਜੀਠਾ ਨੇੜਲੇ ਸ਼ਾਮਨਗਰ ਪਿੰਡ ਦਾ ਨੌਜਵਾਨ ਸੀ 22 ਸਾਲ ਦਾ ਨੌਜਵਾਨ ਕੁਲਵਿੰਦਰ ਸਿੰਘ ਸਨ ਆ ਪ੍ਰਜੇਂਦਰ ਸਿੰਘ ਅਸੀਂ ਭਾਈਚਾਰੇ ਨੂੰ ਜੀ ਬੜੇ ਗਰੀਬ ਭਾਈਚਾਰੇ ਦੇ ਵਿੱਚੋਂ ਸੀਗਾ ਗਰੀਬ ਪਰਿਵਾਰ ਚੋਂ ਸੀ ਇਹ ਰੋਟੀ ਰੋਜ਼ੀ ਦੀ ਕਮਾਈ ਲਈ ਦੁਬਈ ਗਿਆ ਸੀਗਾ ਅੱਜ ਦੀ ਪਹਿਲੀ ਵਾਰ ਹੀ ਗਿਆ ਸੀਗਾ ਤੇ ਲਗਭਗ 15 ਦਿਨ ਪਹਿਲਾਂ ਇਹਦੀ ਉੱਥੇ ਮੌਤ ਹੋ ਜਾਂਦੀ ਆ ਕਿ ਪਰਿਵਾਰ ਇੰਨਾ ਸਮਰੱਥ ਨਹੀਂ ਸੀਗਾ ਕਿ ਸਾਰਾ ਕਰਕੇ ਭਜਨ ਅਰਤ ਕਰਕੇ ਜੋ ਜਿਹੜੀ ਰਸਤਰ ਦੇ ਆ ਤੇ ਵਾਪਸ ਲਿਆ ਸਕੇ ਤੇ ਉਹਦੇ ਜਿਹੜੇ ਜੋ ਵੀ ਕਾਰਵਿਹਾਰ ਆ ਅੰਤਮ ਜਿਹੜਾ ਇਹਦਾ ਸਸਕਾਰ ਸੰਬਧੀ ਦੇਖ ਸਕਣ ਤੋਂ ਪਰਿਵਾਰ ਨੇ ਡਾਕਟਰ ਐਸ.ਪੀ. ਸਿੰਘ ਬਰਾਏ ਨਾਲ ਜਿਹੜਾ ਸੰਪਰਕ ਸਾਧਿਆ ਤੇ ਉੱਥੇ ਜਿਹੜੀ ਕੰਪਨੀ 'ਚ ਕੰਮ ਕਰਦਾ ਸੀ ਉਸ ਕੰਪਨੀ ਨੇ ਸਾਰਾ ਖਰਚਾ ਕਰਕੇ ਤੇ ਸਾਰੇ ਦਸਤਾਵੇਜ਼ ਜਿਹੜੇ ਆ ਉਹ ਡਾਕਟਰ ਐਸ.ਟੀ.ਸੀ ਨੂੰ ਬਰਾਏ ਹੋਣ ਦੀ ਗਵਾਹੀ ਇਸ ਸੰਬੰਧ ਦਾ ਪਲਾਟ ਟਰੱਸਟ ਦੀ ਟੀਮ ਨੇ ਉੱਥੋਂ ਤਿਆਰ ਕਰਕੇ ਤੇ ਅੱਜ ਗੁਰਰਾਮਦਾਸ ਅਪੀਅਰਟ ਸੈਰਪੋਰਟ ਤੇਰਾਸਾਂ ਸੀ ਭੇਜ ਜਿਹੜੀ ਇਹ ਡੈੱਡ ਬੋਡੀ ਇਸ ਭੇਜੀ ਆ ਇਹ ਲਗਭਗ 370ਵੀਂ ਮ੍ਰਿਤਕ ਦੀ ਆ ਜਿਹੜੀ ਹੁਣ ਤੱਕ ਇੱਥੇ ਪੰਜਾਬ ਦੇ ਵਿੱਚ ਤੇ ਵੱਖ-ਵੱਖ ਜਿਹੜੇ ਸੂਬਿਆਂ ਦੇ ਹੋਰ ਨਾਲ ਸੂਬਿਆਂ ਦੇ ਜਾਂ ਭਾਰਤ ਦੇ ਵੱਖ-ਵੱਖ ਕਿਸਿਆਂ ਦੇ ਜਿਹੜੇ ਲੋਕ ਹੈ ਇੱਥੇ ਪਹੁੰਚ ਚੁੱਕੇ ਨੇ ਜਿਨ੍ਹਾਂ ਦੀ ਮ੍ਰਿਤਕ ਦੀਆਂ ਆ ਚੁੱਕੀਆਂ ਨੇ ਆਪਣੇ ਉਹਨਾਂ ਪਰਿਵਾਰਾਂ ਨੂੰ ਆਪਣੇ ਪਿਆਰਿਆਂ ਦੇ ਅੰਤਮ ਦਰਸ਼ਨਾਂ ਦੇ ਨਸੀਬ ਪ੍ਰਾਪਤ ਹੋਏ ਨੇ ਸੋ 370 ਦੇ ਕਰੀਬ ਜਿਹੜੀਆਂ ਹੁਣ ਤੱਕ ਆ ਚੁੱਕੀਆਂ ਨੇ ਇੱਕ ਹਿਸ਼ਾਰਪੁਰ ਤੋਂ ਪਤਾ ਲੱਗਾ ਸੀ ਜਿਾਕਿ ਜਿਹੜੀਆਂ ਦੋ ਨੌਜਵਾਨਾਂ ਦੀ ਮੌਤ ਹੋਈ ਹੈ ਉਹਨਾਂ ਦੇ ਇੱਕ ਦਾ ਪਰਿਵਾਰ ਦੇ ਸਹਿਯੋਗ ਦੇ ਨਾਲ ਪਰਿਵਾਰ ਦੀ ਮਰਜ਼ੀ ਦੇ ਨਾਲ ਉਹਨਾਂ ਦੀ ਪ੍ਰਵਾਨਗੀ ਦੇ ਨਾਲ ਉਹ ਸਸਕਾਰ ਕਰਤਾ ਗਿਆ ਦੂਜੀ ਦੀ ਜਿਹੜੀ ਆ ਉਹ ਡੈੱਡ ਬੋਡੀ ਇੱਥੇ ਜਲਦੀ ਉਹ ਵੀ ਆ ਰਹੀ ਆ ਕੁਝ ਦਿਨਾਂ ਤੱਕ ਪੰਚਾਇਤ ਵੱਲੋਂ ਲਿਖ ਕੇ ਭੇਜਿਆ ਗਿਆ ਸੀਗਾ ਕਿ ਮਤਲਬ ਸਰਕਾਰ ਵੱਲੋਂ ਕਰਤਾ ਜਾਵੇ ਇਸ ਤੋਂ ਇਲਾਵਾ ਇੱਕ ਮਲੇਰ ਕੋਟਲੀ ਤੋਂ ਇੱਕ ਕਪੂਰ ਥਲੇ ਤੋਂ ਤੇ ਇੱਕ ਇਸ ਤਰ੍ਹਾਂ ਹੀ ਵੱਖ-ਵੱਖ ਥਾਵਾਂ ਤੋਂ ਕੁਤਿਆਂ ਚਾਰ ਅੰਬਾਲਾ ਤੋਂ ਮ੍ਰਿਤਕਦਿਆਂ ਜਿਹੜੀਆਂ ਉੱਥੇ ਜਿਹੇ ਪਈਆਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰ ਹਸਿਤ ਸਿੰਘ ਰਾਏ ਹੋਰਾਂ ਦੀ ਅਗਵਾਈ ਹਟ ਜਿਹੜੇ ਸਾਰੇ ਉਹਨਾਂ ਦੇ ਕਾਰਜਵਾਰ ਕਰਕੇ ਦਸਤਾਵੇਜ਼ੀ ਕੰਮ ਕਰਕੇ ਪੂਰੇ ਉਹ ਇੱਥੇ ਪੇਡੀਆਂ ਚਲਣਗੇ ਹਾਂਜੀ ਭਜੀ ਤੁਹਾਡਾ ਨਾਮ ਤੇ ਤੁਸੀਂ ਅੱਜ ਇੱਥੇ ਕਿਸ ਮਕਸਦ ਨਾਲ ਆਏ ਦੀ ਮੈਂ ਨਾਮ ਸਾਹਿਦ ਆ ਜੀ ਕਿ ਮੈਂ ਆਪਣੇ ਇੱਥੇ ਪਤੀ ਜੀ ਦੀ ਇੱਕ ਡੈੱਡ ਬੋਡੀ ਰਿਸੀਵ ਕਰਨ ਆਇਆ ਹਾਂ ਤੇ ਉਹ ਦੁਬਈ ਦੇ ਵਿੱਚ 15 ਦਿਨ ਪਹਿਲੇ ਉਹ ਦੀ ਡੈਥ ਹੋ ਚੁੱਕੀ ਸੀ ਹਾਰਟ ਅਟੈਕ ਦੇ ਨਾਲ ਮੈਂ ਡਾਕਟਰ ਐਸ ਵੀ ਉਬਰਾਈ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਦੇ ਯਤਨ ਸਦਕਾ ਇਹ ਬੋਡੀ ਇਸ ਸਾਨੂੰ ਪ੍ਰਾਪਤ ਹੋ ਰਹੀ ਹੈ ਤੇ ਮੈਂ ਇਹਨਾਂ ਤੋਂ ਮੰਗ ਵੀ ਕਰਦਾ ਕਿ ਉਹ ਬਹੁਤ ਹੀ ਪ੍ਰਵਾਹ ਜਿਹੜਾ ਬਹੁਤ ਹੀ ਲੋੜਵੰਦ ਪਰਿਵਾਰ ਆ ਏਕ ਹੀ ਉਹਨਾਂ ਕੋ ਕਮਰਾ ਵਾ ਤੇ ਬੱਚਾ ਉਹਦਾ ਸੀ ਜਿਹੜਾ ਮਤਲਬ ਹੀ ਇਸ ਦੁਨੀਆ ਤੋਂ ਜਾ ਸਕਾ ਜਾ ਚੁਕਾ ਵਾ ਤੇ ਮੈਂ ਇਹਨਾਂ ਕੋ ਡਾਕਟਰ ਐਸਬੀ ਉਪਰਾਏ ਜੀ ਸੰਸਥਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹਨਾਂ ਦੀ ਬਦਤਬਦ ਮਦਦ ਕੀਤੀ ਜਾਵੇ ਮਾਲੀਸ਼ਾ ਤਾਂ ਮਾਲੀਸ਼ਾ ਤਾਂ ਕੀਤੀ ਜਾਵੇ ਉਹਨਾਂ ਦੀ ਮਦਦ ਕੀਤੀ